ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਪ੍ਰਵਾਸੀ ਟਰੱਕ ਡਰਾਈਵਰਾਂ ਦੇ ਲਈ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਦੇ ਉੱਤੇ ਕਾਫੀ ਵੱਡੀ ਸਖਤਾਈ ਦਿਖਾਈ ਹੈ। ਇਹ ਫੈਸਲਾ ਫਲੋਰੀਡਾ ਦੇ ਵਿੱਚ ਇੱਕ ਭਿਆਨਕ ਟਰੱਕ ਹਾਦਸੇ ਤੋਂ ਬਾਅਦ ਆਇਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ ਅਤੇ ਵਿਦੇਸ਼ੀ ਡਰਾਈਵਰ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾਇਆ ਗਿਆ ਸੀ। ਟਰਾਂਸਪੋਰਟੇਸ਼ਨ ਸੈਕ੍ਰਟਰੀ ਸ਼ੌਨ ਡਫੀ ਨੇ ਇੱਕ ਐਮਰਜੈਂਸੀ ਰੈਗੂਲੇਸ਼ਨ ਜਾਰੀ ਕੀਤਾ ਹੈ, ਜੋ ਕਿ ਨਾਨ ਸਿਟੀਜ਼ਨਸ ਦੇ ਲਈ ਲਾਇਸੈਂਸ ਲੈਣ ਨੂੰ ਕਾਫੀ ਮੁਸ਼ਕਿਲ ਬਣਾ ਦੇਵੇਗਾ। ਇਸ ਦੇ ਨਾਲ ਅਮਰੀਕੀ ਟਰੱਕ ਡਰਾਈਵਰਾਂ ਨੂੰ ਨੌਕਰੀ ਮਿਲੇਗੀ। ਇਸ ਦੇ ਨਾਲ ਹੀ ਅਮਰੀਕਾ ਦੀਆਂ ਸੜਕਾਂ ਦੀ ਸੁਰੱਖਿਆ ਹੋਰ ਵਧਣ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪਰ ਇਸ ਦੇ ਨਾਲ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਰੁਜ਼ਗਾਰ ਦੇ ਰਸਤੇ ਬੰਦ ਹੋ ਸਕਦੇ ਨੇ, ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ। ਸੈਕਟਰੀ ਸ਼ੌਨ ਡਫੀ ਦੇ ਮੁਤਾਬਿਕ ਜਾਂਚ ਦੇ ਦੌਰਾਨ ਪਾਇਆ ਗਿਆ ਕਿ ਖਤਰਨਾਕ ਪ੍ਰਵਾਸੀ ਡਰਾਈਵਰਾਂ ਨੂੰ ਅੱਸੀ ਹਜ਼ਾਰ ਪਾਉਂਡ ਵਾਲੇ ਵੱਡੇ ਟਰੱਕ ਚਲਾਉਣ ਦੇ ਲਾਇਸੈਂਸ ਦਿੱਤੇ ਗਏ ਨੇ। ਇਹ ਹਰ ਅਮਰੀਕੀ ਪਰਿਵਾਰ ਲਈ ਖਤਰਾ ਹੈ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਹ ਐਲਾਨ Federal Motor Carrier Safety Administration ਦੇ ਵੱਲੋਂ ਚੱਲ ਰਹੀ ਆਡਿਟ ਤੋਂ ਬਾਅਦ ਆਇਆ, ਜਿਸ ਦੇ ਵਿੱਚ ਪਾਇਆ ਗਿਆ ਸੀ ਕਿ ਪੱਚੀ ਫੀਸਦ ਤੋਂ ਜ਼ਿਆਦਾ ਨਾਨ ਸਿਟੀਜ਼ਨਸ ਨੂੰ ਲਾਇਸੈਂਸ ਗਲਤ ਤਰੀਕੇ ਦੇ ਨਾਲ ਜਾਰੀ ਕੀਤੇ ਗਏ ਨੇ। ਇਹ ਫੈਸਲਾ ਫਲੋਰੀਡਾ ਹਾਈਵੇ ਤੇ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਦੇ ਨਾਲ ਜੁੜਿਆ ਹੋਇਆ ਹੈ। ਅਠਾਈ ਸਾਲਾਂ ਦੇ ਪੰਜਾਬੀ ਹਰਜਿੰਦਰ ਸਿੰਘ, ਜਿਸ ਦੀ ਅਣਗਹਿਲੀ ਦੇ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਹਰਜਿੰਦਰ ਸਿੰਘ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਕਸੀਕੋ ਦੇ ਰਾਹੀਂ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਇਆ ਸੀ। ਉਸ ਤੋਂ ਬਾਅਦ ਉਸ ਨੂੰ ਕੈਲੀਫੋਰਨੀਆ ਤੇ ਵਾਸ਼ਿੰਗਟਨ ਦੇ ਵਿੱਚੋਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਹੋਏ ਸਨ। ਸਟੇਟ ਸੈਕਟਰੀ ਮਾਰਕੋ ਰੂਬੀਓ ਨੇ ਵੀ ਵਿਦੇਸ਼ੀ ਟਰੱਕ ਡਰਾਈਵਰਾਂ ਦੇ ਲਈ ਵਰਕ ਵੀਜ਼ੇ ਜਾਰੀ ਕਰਨ ਤੇ ਰੋਕ ਲਗਾਈ ਹੋਈ ਹੈ। ਅਮਰੀਕਾ ਦੇ ਵਿੱਚ ਲਗਭਗ ਤਿੰਨ ਦਸ਼ਮਲਵ ਪੰਜ ਮਿਲੀਅਨ ਕਮਰਸ਼ੀਅਲ ਡਰਾਈਵਰ ਨੇ, ਜਿਨ੍ਹਾਂ ਦੇ ਵਿੱਚੋਂ ਸੋਲਾਂ ਫੀਸਦ ਦੀ ਜੋ ਗਿਣਤੀ ਹੈ ਉਹ ਵਿਦੇਸ਼ੀ ਟਰੱਕ ਡਰਾਈਵਰਾਂ ਦੀ ਹੈ। ਉਧਰ ਟਰੰਪ ਪ੍ਰਸ਼ਾਸਨ ਨੇ ਕੈਲੀਫੋਰਨੀਆ, ਵਾਸ਼ਿੰਗਟਨ ਤੇ ਨਿਊ ਮੈਕਸੀਕੋ ਨੂੰ ਨਿਸ਼ਾਨਾ ਬਣਾਇਆ। ਡਫੀ ਦੇ ਮੁਤਾਬਿਕ ਇਹ ਸੂਬੇ ਅੰਗਰੇਜ਼ੀ ਭਾਸ਼ਾ ਨਿਯਮਾਂ ਨੂੰ ਲਾਗੂ ਨਹੀਂ ਕਰ ਰਹੇ। ਕੈਲੀਫੋਰਨੀਆ ਨੂੰ ਇਸ ਸਾਲ ਇੱਕ ਸੌ ਸੱਠ ਮਿਲੀਅਨ ਡਾਲਰ ਤੋਂ ਵੱਧ Federal highway ਫੰਡਿੰਗ ਕੱਟਣ ਦੀ ਧਮਕੀ ਤੱਕ ਦੇ ਦਿੱਤੀ ਗਈ ਹੈ, ਜੋ ਅਗਲੇ ਸਾਲ ਡਬਲ ਹੋ ਸਕਦੀ ਹੈ। ਹੁਣ ਤਾਜ਼ਾ ਐਲਾਨ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਭਾਈਚਾਰੇ ਦੇ ਵਿੱਚ ਇਸ ਨਾਲ ਚਿੰਤਾ ਤਾਂ ਜ਼ਰੂਰ ਵੱਧ ਗਈ ਹੈ, ਕਿਉਂਕਿ ਬਹੁਤੇ ਵਿਦੇਸ਼ੀ ਟਰੱਕ ਡਰਾਈਵਰ ਜੋ ਨੇ ਉਹ ਪੰਜਾਬੀ ਮੂਲ ਦੇ ਨੇ। ਇਹ ਪਾਬੰਦੀਆਂ ਉਹਨਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਡਿਪਾਰਟਮੈਂਟ ਹਲੇ ਹੋਰ ਜਾਂਚ ਕਰੇਗਾ ਤੇ ਹੋਰ ਸੂਬਿਆਂ ਦੇ ਵਿੱਚ ਆਡਿਟ ਹੋਣਗੇ। ਜੇਕਰ ਸੂਬੇ ਨੇ ਸੂਬਿਆਂ ਨੇ ਫੈਡਰਲ ਨਿਯਮ ਨਾ ਮੰਨੇ ਤਾਂ ਉਹਨਾਂ ਨੂੰ ਮਿਲਣ ਵਾਲੀ ਫੰਡਿੰਗ ਦੇ ਵਿੱਚ ਕਟੌਤੀ ਹੋ ਸਕਦੀ ਹੈ। ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ America first policy ਦਾ ਇੱਕ ਹਿੱਸਾ ਹੈ। ਇਹ ਵਿਵਾਦ ਅਮਰੀਕੀ ਇਮੀਗ੍ਰੇਸ਼ਨ ਤੇ ਟਰਾਂਸਪੋਰਟ ਪਾਲਿਸੀ ਨੂੰ ਨਵੀਂ ਚੁਣੌਤੀ ਦੇ ਰਿਹਾ ਹੈ।